ਅੰਮ੍ਰਿਤਸਰ ਕਮਿਸ਼ਨਰ ਅਟਵਿਚ ਸਾਡੇ ਮਾਨਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਪੁੱਲੜ ਜੀ ਦੁਆਰਾ ਮਾੜੇ ਅੰਸਰਾ ਅਤੇ ਲੁੱਟਾਂ ਖੋਹ ਕਰਨ ਵਾਲੇ ਗੈਂਗਸਟਰ ਅਤੇ ਡਰਗ ਅਗੇਂਸਟ ਜਿਹੜੇ ਜਿਹੜੇ ਵੀ ਗੰਦੇ ਦੇ ਵਿੱਚ ਕਾਰਵਾਈ ਕਰਦੇ ਨੇ ਉਹ ਸਾਰੇ ਲੋਕਾਂ ਦੇ ਖਿਲਾਫ ਬਹੁਤ ਸਖਤ ਕਾਰਵਾਈ ਕਰਦੇ ਹੋਏ ਅਪਰੇਸ਼ਨਸ ਬਾਰ-ਬਾਰ ਚੱਲਦੇ ਰਹਿੰਦੇ ਹਨ 12 ਤਰੀਕ ਦੀ 12 13 ਦਰਮਿਆਨੀ ਰਾਤ ਨੂੰ ਇੱਕ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਡੈੱਡ ਬੋਡੀ ਜਿਹੜੀ ਇੱਕ ਹੋਟਲ ਦੇ ਰੂਮ ਦੇ ਵਿੱਚ ਪਈ ਰਹੀ ਹੈ ਜਿੱਥੇ ਇਮੀਡੀਏਟਲੀ ਮਿਸਟਰ ਸਾਹਿਬ ਜੀ ਦੇ ਹੁਕਮ ਅਧੀਨ ਨਿਰਦੇਸ਼ਾ ਨਿਰਦੇਸ਼ ਅਧੀਨ ਸਾਡੇ ਐਡੀਸਪੀ ਸਿਟੀ 2 ਸ਼੍ਰੀ ਵਿਨੇਲਾ ਜੀ ਉਹਨਾਂ ਦੇ ਪੀਸੀਪੀ ਨਾਰਥ ਲਖਵਿੰਦਰ ਕਲੇ ਜੀ ਤੇ ਐਸ ਐਚਓ ਗੁਰਪ੍ਰੀਤ ਸਿੰਘ ਇਹਨਾਂ ਦੇ ਦਿਸ਼ਾ ਇਹਨਾਂ ਦੇ ਦਿਸ਼ਾ ਨਿਰਦੇਸ਼ ਹੈ ਟੀਮ ਨੇ ਇਮੀਡੀਏਟਲੀ ਕਾਰਵਾਈ ਕਰਨੀ ਸ਼ੁਰੂ ਕੀਤੀ ਜੋ ਇਹ ਤਫतीश ਦੇ ਵਿੱਚ ਹੀ ਸਾਹਮਣੇ ਆਈ ਕਿ ਜਿਹੜਾ ਇੱਕ ਵਿਅਕਤੀ ਮਨਦੀਪ ਸਿੰਘ ਉਹ ਆਪਣੀ ਵਾਈਫ ਪ੍ਰਭਜੋਤ ਕੌਰ ਨੂੰ ਲੈ ਕੇ ਉਹ ਸੂਟਰ ਦੇ ਵਿੱਚ ਆ ਕੇ ਠਹਿਰਿਆ ਸੀ ਜਿਸ ਨੇ ਆਪਣੀ ਵਾਈਫ ਦਾ ਕਤਲ ਕਰਕੇ ਉੱਥੋਂ ਜਿਹੜਾ ਉਹ ਭੱਜ ਗਿਆ ਪੁਲਿਸ ਨੇ ਬਹੁਤ ਹੀ ਪੂਰਤੀ ਦੇ ਨਾਲ ਕਾਰਵਾਈ ਕਰਦੇ ਹੋਏ ਹਿਊਮਨ ਇੰਟੈਲੀਜੈਂਸ ਅਤੇ ਟੈਕਨੀਕਲ ਸਰਵੇਲੈਂਸ ਦੇ ਨਾਲ ਇਸ ਚੀਜ਼ ਦੇ ਉੱਤੇ ਪੂਰੀ ਨਜ਼ਰ ਰੱਖੀ ਤਾਂ ਤਫ਼ਤੀਸ਼ ਨੂੰ ਅੱਗੇ ਵਧਾਇਆ ਜਿਸ ਦਾ ਮੁਲਜ਼ਮ ਦਾ ਪਿੱਛਾ ਕਰਦੇ ਹੋਏ ਜੋ ਰਾਜਸਥਾਨ ਵੱਲ ਚਲਾ ਗਿਆ ਸੀ ਗੰਗਾ ਨਗਰ ਅਲ ਵਕ ਵਕ ਸ਼ਹਿਰਾਂ ਦਾ ਵੀ ਹੁੰਦਾ ਹੋਇਆ ਪੁਲਿਸ ਨੇ ਵੀ ਉਸ ਚੀਜ਼ ਦਾ ਪਿੱਛਾ ਕਰਦੇ ਹੋਏ ਉਹਨੂੰ ਗੰਗਾ ਨਗਰ ਤੋਂ ਜਾ ਕੇ ਅਰੈਸਟ ਕੀਤਾ ਹੈ ਉਦੇ ਕੋਲ ਜਿਹੜਾ ਉਹਨੇ ਆਪਣੀ ਵਾਈਫ ਨੂੰ ਸਟੈਪ ਕੀਤਾ ਸੀ ਬਾਰ ਬਾਰ ਉਹਦੇ ਜਿਹੜਾ ਛੁਰਾ ਮਾਰ ਕੇ ਜਿਹਦੇ ਨਾਲ ਉਹਦੀ ਹਤਿਆ ਕੀਤੀ ਗਈ ਉਹ ਛੁਰਾ ਵੀ ਬਰਾਮਦ ਕਰ ਰਿਆ ਤੇ ਜਿਹੜਾ ਮਲਜ਼ਮ ਕਾਫੀ ਸ਼ਾਤਰ ਹੁੰਦੇ ਕਿਉਂਕਿ ਇਮੀਡੀਏਟਲੀ ਉਹ ਉੱਥੋਂ ਮੌਕੇ ਤੋਂ ਭੱਜ ਗਿਆ ਜਿਨੇ ਆਪਣੀਆਂ ਅਲੱਗ-ਅਲੱਗ ਲੋਕੇਸ਼ਨਾਂ ਬਦਲੀਆਂ ਲੇਕਿਨ ਪੁਲਿਸ ਪਾਰਟੀ ਨੇ ਉਹਦੇ ਪਿੱਛੇ ਪਿੱਛਾ ਕਰਦੇ ਹੋਏ ਉਹਨੂੰ ਜਾ ਕੇ ਗੰਗਾ ਨਗਰ ਦੇ ਵਿੱਚੋਂ ਅਰੈਸਟ ਕਰ ਦਿੱਤਾ ਹੈਗਾ ਠੀਕ